ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, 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 ਸਤਿਨਾਮ।
ਮੈਂ ਕੁਛ ਨਹੀਂ, ਪਰ ਮੈਂ ਪਰਿਵਾਰ ਨਾਲ ਆਇਆ ਸੀਗਾ। ਮੇਰਾ ਬੇਟਾ ਪਹਿਲੀ ਵਾਰ ਆਇਆ ਪੰਜਾਬ, ਸੋ ਉਹਦਾ ਮੱਥਾ ਟਿਕਾਉਣ ਆਇਆ ਸੀਗਾ ਜੀ।
ਕੀ ਕੀ ਨਵਾਂ ਕੀ ਲੈ ਕੇ ਆ ਰਹੇ ਹੋ ਭਾਜੀ?
ਅੱਛਾ ਜੀ,
ਨਾ ਬਾਜੀ, ਮੈਂ ਬਾਬਾ ਜੀ ਕੋਲ ਖੜ੍ਹ ਕੇ ਕੀ ਦੱਸਾਂ ਕੀ ਲੈ ਕੇ ਆ ਰਿਹਾ।
ਅੱਜ ਕੀ ਅਰਦਾਸ ਬੇਨਤੀ ਕੀਤੀ ਹੈ ਜੀ?
ਅਰਦਾਸ ਸੀ ਪਰਿਵਾਰ ਦੀ ਸੁੱਖ ਸ਼ਾਂਤੀ ਲਈ। ਇਹ ਪਹਿਲੀ ਵਾਰ ਇਹ ਜ- ਪਿਛਲੀ ਮਾਰਚ 'ਚ ਹੋਇਆ ਸੀਗਾ, ਸੋ ਉਹਦਾ ਪਹਿਲਾ ਗੇੜਾ ਲੱਗਿਆ ਇੰਡੀਆ ਦਾ, ਸੋ ਮੱਥਾ ਟਿਕਾਉਣ ਆਇਆ ਸੀਗਾ ਉਹਦਾ ਜੀ।
ਠੀਕ ਹੈ ਜੀ। ਤੇ
ਹੁਣੇ ਰਿਲੀਜ਼ ਹੋਇਆ ਜੀ ਇੱਕ ਧਾਰਮਿਕ।
ਇੱਕ ਪਤਾ ਲੱਗਿਆ ਜੀ ਹੋਰ ਆ ਤਾਂ ਕਰ ਰਹੇ ਹੋ ਤੁਸੀਂ?
ਹਾਂਜੀ, ਹੋਰ ਵੀ ਕਰ ਰਹੇ ਹਾਂ ਜੀ ਬਾਬਾ ਜੀ ਦੀ ਮੇਰੇ ਨਾਲ।
ਸਰ, ਦੋ ਬੋਲ ਦੋ ਬੋਲ ਸੁਣਾ ਦਿਓ ਧਾਰਮਿਕ।
ਮੈਂ ਤਾਂ ਕਹਾਂ ਗੁਰ
ਸ੍ਰੀ ਵਾਹਿਗੁਰੂ, ਸਤਿਨਾਮ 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 ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਮੈਂ ਕੁਛ ਨਹੀਂ, ਪਰ ਮੈਂ ਪਰਿਵਾਰ ਨਾਲ ਆਇਆ ਸੀਗਾ। ਮੇਰਾ ਬੇਟਾ ਪਹਿਲੀ ਵਾਰ ਆਇਆ ਪੰਜਾਬ, ਸੋ ਉਹਦਾ ਮੱਥਾ ਟਿਕਾਉਣ ਆਇਆ ਸੀਗਾ ਜੀ।
ਕੀ ਕੀ ਨਵਾਂ ਕੀ ਲੈ ਕੇ ਆ ਰਹੇ ਹੋ ਭਾਜੀ?
ਅੱਛਾ ਜੀ,
ਨਾ ਬਾਜੀ, ਮੈਂ ਬਾਬਾ ਜੀ ਕੋਲ ਖੜ੍ਹ ਕੇ ਕੀ ਦੱਸਾਂ ਕੀ ਲੈ ਕੇ ਆ ਰਿਹਾ।
ਅੱਜ ਕੀ ਅਰਦਾਸ ਬੇਨਤੀ ਕੀਤੀ ਹੈ ਜੀ?
ਅਰਦਾਸ ਸੀ ਪਰਿਵਾਰ ਦੀ ਸੁੱਖ ਸ਼ਾਂਤੀ ਲਈ। ਇਹ ਪਹਿਲੀ ਵਾਰ ਇਹ ਜ- ਪਿਛਲੀ ਮਾਰਚ 'ਚ ਹੋਇਆ ਸੀਗਾ, ਸੋ ਉਹਦਾ ਪਹਿਲਾ ਗੇੜਾ ਲੱਗਿਆ ਇੰਡੀਆ ਦਾ, ਸੋ ਮੱਥਾ ਟਿਕਾਉਣ ਆਇਆ ਸੀਗਾ ਉਹਦਾ ਜੀ।
ਠੀਕ ਹੈ ਜੀ। ਤੇ
ਹੁਣੇ ਰਿਲੀਜ਼ ਹੋਇਆ ਜੀ ਇੱਕ ਧਾਰਮਿਕ।
ਇੱਕ ਪਤਾ ਲੱਗਿਆ ਜੀ ਹੋਰ ਆ ਤਾਂ ਕਰ ਰਹੇ ਹੋ ਤੁਸੀਂ?
ਹਾਂਜੀ, ਹੋਰ ਵੀ ਕਰ ਰਹੇ ਹਾਂ ਜੀ ਬਾਬਾ ਜੀ ਦੀ ਮੇਰੇ ਨਾਲ।
ਸਰ, ਦੋ ਬੋਲ ਦੋ ਬੋਲ ਸੁਣਾ ਦਿਓ ਧਾਰਮਿਕ।
ਮੈਂ ਤਾਂ ਕਹਾਂ ਗੁਰ।